ਚੱਪਣ ਕੱਦੂ ਲੈ, ਮਿਰਚਾਂ ਲੈ, ਨਿੰਬੂ ਲਓ ਜੀ।
ਆ ਗਿਆ ਅੜੀਓ, ਆ ਗਿਆ ਅੜੀਓ, ਆ ਗਿਆ ਨਿਕਲ ਵਾਲਾ, ਮਿੱਠੀਆਂ ਮਿਰਚਾਂ ਮਿੱਠੇ ਨਿੰਬੂ ਵੇਚਦਾ ਸਬਜ਼ੀ ਵਾਲਾ।
ਗੁੱਸਾ ਨਾ ਤੁਸੀਂ ਕਰੋ ਬੀਬੀ ਜੀ, ਕੱਲ ਵਾਲਾ ਮੈਂ ਆਇਆ, ਲੈ ਜਾਓ ਸਬਜ਼ੀ ਰੰਗ ਬਰੰਗੀ ਤਾਜ਼ਾ ਮਾਲ ਲਿਆਇਆ। ਮਿੱਠੀਆਂ ਮਿਰਚਾਂ ਉਹਦੇ ਲਈ ਜਿਹਨੂੰ ਬਵਾਸੀਰ ਰਹਿੰਦੀ, ਅੱਜ ਤੂੰ ਲੈ ਜਾ ਬੈਂਗਣ ਬੀਬੀ ਤਾਜ਼ੇ ਮੈਂ ਲਿਆਇਆ। ਫੁੱਲ ਗੋਭੀ ਤੂੰ ਲੈ ਜਾ ਤੇਰੀ ਮੈਂ ਖੋਏ ਵਰਗੀ ਲਿਆਇਆ। ਪੈਸੇ ਹੈ ਨਹੀਂ ਕੱਲ ਨੂੰ ਦੇ ਦੀ, ਕਾਹਤੋਂ ਲਾਉਂਦੀ ਟਾਲਾ।
ਆ ਗਿਆ ਅੜੀਓ, ਆ ਗਿਆ ਅੜੀਓ, ਆ ਗਿਆ ਨਿਕਲ ਵਾਲਾ, ਮਿੱਠੀਆਂ ਮਿਰਚਾਂ ਮਿੱਠੇ ਨਿੰਬੂ ਵੇਚਦਾ ਸਬਜ਼ੀ ਵਾਲਾ।
ਇੱਕ ਗੱਲ ਲੱਗਦੀ ਠੀਕ ਹੈ, ਜਿੱਥੇ ਅੰਨ੍ਹੇ ਸੁਰਮਾ ਬਣਾਉਂਦੇ, ਬੋਲੇ ਸੁਣਦੇ ਰਾਗ ਤੇ ਗੂੰਗੇ ਹੇਕਾਂ ਲਾ ਲਾ ਗਾਉਂਦੇ, ਬੁੜੇ ਆਸ਼ਕੀ ਕਰਦੇ ਲੰਗੜੇ ਫਸਟ ਰੇਸ ਵਿੱਚ ਆਉਂਦੇ, ਮੁਲਕ ਦਾ ਭੱਠਾ ਬਹਿ ਗਿਆ ਉੱਥੇ ਤੁਸੀਂ ਵੀ ਠੀਕ ਫਰਮਾਉਂਦੇ। ਰਿਸ਼ਵਤਖੋਰੀ ਚੋਰ ਬਜ਼ਾਰੀ ਹਰ ਪਾਸੇ ਜਦ ਚੱਲਦੇ, ਬੇਈਮਾਨੀ ਤੇ ਹੇਰਾ ਫੇਰੀ ਹਰ ਦਰਵਾਜ਼ਾ ਮੱਲੇ। ਪੁਲਿਸ ਮਹਿਕਮਾ, ਬਿਜਲੀ ਮਹਿਕਮਾ, ਮਹਿਕਮਾ ਫੂਡ ਸਪਲਾਈ, ਡਿਪੂ ਹੋਲਡਰ ਬਣੇ ਬਲੈਕੀਏ ਕਰਦੇ ਖੂਬ ਕਮਾਈ। ਮਿੱਟੀ ਦਾ ਤੇਲ ਦੇ ਕੇ ਰਾਸ਼ਨ ਕਾਰਡ ਦੇ ਲਿਖ ਦਿੰਦੇ ਨੇ ਚੀਨੀ, ਕਮਿਸ਼ਨ ਦਿੰਦੇ ਚੈੱਕਰਾਂ ਨੂੰ ਇਹ ਬੰਦੇ ਬੜੇ ਸਕੀਮੀ। ਜੇਕਰ ਮੁਜਰਮ ਫੜਿਆ ਜਾਵੇ ਕੌਣ ਕਰੇ ਮੂੰਹ ਕਾਲਾ।
ਆ ਗਿਆ ਅੜੀਓ, ਆ ਗਿਆ ਅੜੀਓ, ਆ ਗਿਆ ਨਿਕਲ ਵਾਲਾ, ਮਿੱਠੀਆਂ ਮਿਰਚਾਂ ਮਿੱਠੇ ਨਿੰਬੂ ਵੇਚਦਾ ਸਬਜ਼ੀ ਵਾਲਾ।
ਆਲੂ ਲੈ, ਗੋਭੀ ਲੈ, ਟਿੰਡੇ ਲੈ, ਬਤਊ ਲੈ, ਬੈਂਗਣ ਲੈ, ਭਿੰਡੀ ਤੋਰੀ ਲੈ, ਪੇਠਾ ਕੱਦੂ ਲੈ, ਚੱਪਣ ਕੱਦੂ ਲੈ, ਮਿਰਚਾਂ ਲੈ, ਨਿੰਬੂ ਲੈ ਜੀ। ਲੋ ਛੋਟੀ ਜਿਹੀ ਬਣ ਗਈ। ਆਓ ਤੁਹਾਨੂੰ ਲੁਧਿਆਣਾ ਸਟੇਸ਼ਨ ਦੇ ਸਾਹਮਣੇ ਲੈ ਚੱਲਾਂ। ਉੱਥੇ ਕੁਝ ਚੰਦ ਬੰਦੇ ਕੱਪੜੇ ਦਾ ਵਪਾਰ ਕਰਦੇ ਨੇ। ਵਪਾਰ ਕਾਹਦਾ ਕਰਦੇ ਜੀ? ਕੱਛੇ ਵੇਚਦੇ ਨੇ, ਜਰਾਬਾਂ ਵੇਚਦੇ ਨੇ, ਧੋਤੀਆਂ ਵੇਚਦੇ ਨੇ, ਲੁੰਗੀਆਂ ਵੇਚਦੇ ਨੇ। ਉਹਨਾਂ ਵਿੱਚ ਇੱਕ ਸੱਜਣ ਬਨੈਣਾਂ ਵੇਚਦਾ, ਉਹਦਾ ਢੰਗ ਕੀ ਹੈ, ਸਟਾਈਲ ਕੀ ਹੈ, ਅੰਦਾਜ਼ ਕੀ ਹੈ? ਕਹਿੰਦਾ ਬਨੈਣ ਲੈਣ ਆਉਂਦੇ ਹੋ ਤੇ ਬਨੈਣ ਲੈ ਕੇ ਜਾਂਦੇ ਹੋ, ਬਨੈਣ ਲੈਣ ਆਉਂਦੇ ਹੋ, ਬਨੈਣ ਲੈ ਕੇ ਜਾਂਦੇ ਹੋ, ਪਾਓਗੇ ਤੇ ਪੈਂਦੀ ਨਹੀਂ, ਪੈ ਜੇ ਤੇ ਲੈਂਦੀ ਨਹੀਂ, ਲੈ ਜੇ ਫਿਰ ਦੂਜੀ ਵਾਰੀ ਪਾਉਣ ਜੋਗੀ ਰਹਿੰਦੀ ਨਹੀਂ। ਬਨੈਣ ਮੈਂ ਦਿਆਂਗਾ, ਆਪਣੇ ਵੱਲ ਦੀ ਤਾਰੀਫ ਕਰਦਾ, ਦੂਜੇ ਦੀ ਆਲੋਚਨਾ ਕਰਦਾ। ਕਹਿੰਦਾ ਬਨੈਣ ਮੈਂ ਦਿਆਂਗਾ, ਪਾਓਗੇ ਤਾਂ ਪੈ ਜੇ, ਲਾਓਗੇ ਤਾਂ ਲੈ ਜੇ, ਲੈ ਕੇ ਫਿਰ ਦੂਜੀ ਵਾਰੀ ਪਾਉਣ ਜੋਗੀ ਰਹਿ ਜੇ। ਬਨੈਣ ਮੇਰੀ ਵਧੀਆ, ਬਨੈਣ ਮੇਰੀ ਵਧੀਆ, ਬਨੈਣ ਮੇਰੀ ਟਾਪ ਦੀ, ਵੱਡਿਆਂ ਨੂੰ ਪੂਰੀ ਆਵੇ ਤੇ ਬੱਚਿਆਂ ਦੇ ਨਾਪ ਦੀ। ਚੀਜ਼ ਹੋਵੇ ਅਸਲੀ ਬਈ, ਚੀਜ਼ ਹੋਵੇ ਅਸਲੀ ਤੇ ਮੂੰਹ ਪਈ ਬੋਲਦੀ, ਧੁੱਪ ਨਾਲੋਂ ਚਿੱਟੀ ਲੱਗੇ ਰੱਸੀ ਉੱਤੇ ਡੋਲਦੀ। ਜਿੰਨੇ ਸਾਲ ਚਾਹੋ ਤੁਸੀਂ, ਜਿੰਨੇ ਸਾਲ ਚਾਹੋ ਤੁਸੀਂ ਇਸ ਨੂੰ ਹੰਢਾ ਲਿਓ, ਫੇਰ ਭਾਵੇਂ ਨਿਆਣਿਆਂ ਦੇ ਪੋਤੜੇ ਬਣਾ ਲਿਓ, ਉਹ ਫੇਰ ਭਾਵੇਂ ਨਿਆਣਿਆਂ ਦੇ ਜਾਂਘੀਏ ਬਣਾ ਲਿਓ। ਬਈ ਕਈ ਵਾਰੀ ਕੀ ਹੁੰਦਾ ਹੈ, ਆਮ ਸਿੰਪਲ ਜਿਹੇ ਬੰਦੇ, ਅਨਪੜ੍ਹ ਜਿਹੇ ਬੰਦੇ, ਦੇਸੀ ਜਿਹੇ ਬੰਦੇ, ਅਮਲੀ ਸ਼ਮਲੀ ਜੇ, ਉਹ ਚੰਗੇ ਭਲੇ ਪੜ੍ਹਿਆਂ ਲਿਖਿਆਂ ਨੂੰ, ਸਿਆਣਿਆਂ ਵੇਲਿਆਂ ਨੂੰ ਬੇਵਕੂਫ ਬਣਾ ਜਾਂਦੇ ਨੇ। ਕਹਾਣੀ ਇਸ ਤਰ੍ਹਾਂ ਹੈ, ਛਾਣਬੀਨ ਕਰਕੇ ਪੁਲਿਸ ਨੇ ਇੱਕ ਦਿਨ ਫੜ ਲਏ ਅਮਲੀ ਚਾਰ, ਇਕੱਠੇ ਕਰਕੇ ਸਿੱਟ ਲਏ ਉਹਨਾਂ ਗੱਡੀ ਦੇ ਵਿਚਕਾਰ। ਥਾਣੇਦਾਰ ਨੇ ਕਿਹਾ, ਵਾਹ ਬਈ, ਕਈ ਦਿਨਾਂ ਤੋਂ ਭਾਲ ਸੀ ਸਾਨੂੰ, ਤੁਸੀਂ ਬਲੈਕੀਏ ਭਾਰੇ, ਅੱਜ ਕੜਿੱਕੀ ਦੇ ਵਿੱਚ ਆ ਕੇ ਰੰਗੇ ਹੱਥੀਂ ਤੁਸੀਂ ਸਾਰੇ। ਅਮਲੀ ਕਹਿੰਦੇ, ਬਾਬਿਓ ਸਾਡੀ ਸੁਣੋ ਇੱਕ ਰਜੋਈ, ਨਸ਼ਿਆਂ ਬਾਝੋਂ ਇਸ ਦੁਨੀਆ ਵਿੱਚ ਸਾਡਾ ਹੋਰ ਨਾ ਕੋਈ। ਥਾਣੇ ਜਾ ਕੇ ਨਸ਼ੇ 'ਚ ਟੁੱਟ ਕੇ ਤਕਲੀਫ ਪਊ ਤੁਹਾਨੂੰ ਸਹਿਣੀ, ਖੜੇ ਪੈਰ ਫਿਰ ਵਿੱਚ ਬਲੈਕ ਦੇ ਭੁੱਖੀ ਪਊ ਕਿਤੋਂ ਲੈਣੀ। ਹੁਕਮ ਹੋਵੇ ਤਾਂ ਦਾਣਾ ਪਾਣੀ ਇਕੱਠੇ ਜਾਈਏ ਲੈ ਕੇ, ਰਗੜੇ ਸ਼ਗੜੇ ਲਾਵਾਂਗੇ ਉੱਥੇ ਹਵਾਲਾਤ ਵਿੱਚ ਬਹਿ ਕੇ। ਥਾਣੇਦਾਰ ਨੇ ਸੋਚਿਆ, ਉਹ ਜੇ ਮੈਂ ਰੋਕਿਆ ਸਾਲਾ ਕੋਈ ਥਾਣੇ ਜਾ ਕੇ ਨਾ ਮਰ ਜਾਵੇ। ਛੇਤੀ ਕਰੋ, ਕਹਿੰਦਾ ਤੁਸੀਂ ਨਾਲ ਹੀ ਲੈ ਲਓ ਆਪੋ ਆਪਣੇ ਮਾਵੇ। ਸਿੱਟ ਗੱਡੀ ਵਿੱਚ ਲੈ ਜਾਂ ਥਾਣੇ ਹਵਾਲਾਤ ਵਿੱਚ ਡੱਕੇ। ਅਮਲੀ ਕਹਿੰਦੇ ਪਿਆਰ ਦਾ ਵਿਹਾਰ ਕਰੋ ਮੇਰੇ ਯਾਰ, ਕਾਹਤੋਂ ਮਾਰਦੇ ਧੱਕੇ? ਅਮਲੀ ਗੱਲਾਂ ਕਰਦੇ ਆਪਾਂ ਕੋਈ ਐਸੀ ਜੁਗਤ ਬਣਾਈਏ, ਜਦ ਤੱਕ ਇਹਨਾਂ ਦੇ ਕੇਸ ਬਣਾਉਣਾ ਆਪਾਂ ਇਹਨਾਂ ਤੇ ਡਾਕਾ ਪਾਈਏ। ਡੰਗਰਾਂ ਵਾਂਗੂ ਕਰਦੇ ਅੰਦਰ, ਪਿੱਛੋਂ ਕਿਵੇਂ ਲਿਆਏ ਪਤੰਦਰ? ਆਪਣਾ ਬਣੋ ਹੁਣ ਮਸਤ ਕਲੰਦਰ। ਥਾਣੇਦਾਰ ਲੱਗੇ ਪੂਰਾ ਪਤੰਦਰ। ਰਾਤ ਪਈ ਸਭ ਅਫਸਰ ਤੁਰ ਗਏ, ਅਮਲੀਆਂ ਦੇ ਹੱਡ ਗੋਡੇ ਜੁੜ ਗਏ। ਪਹਿਰੇਦਾਰ ਨੂੰ ਆਵਾਜ਼ ਸੀ ਮਾਰੀ, ਪੁਲਸਿਆ ਕਹਿੰਦਾ ਉਹ ਕੀ ਬਿਮਾਰੀ? ਅਮਲੀ ਕਹਿੰਦੇ ਜਾਨ ਬਚਾ ਦਿਓ, ਭੁੱਖ ਲੱਗੀ, ਸਾਡਾ ਝੋਲਾ ਫੜਾ ਦਿਓ। ਪੁਲਸਿਆ ਕਰਦਾ ਖਾਊਂ ਵੱਡੂ, ਝੋਲੇ ਵਿੱਚ ਕੀ ਪਏ ਨੇ ਲੱਡੂ? ਅਮਲੀ ਕਹਿੰਦੇ ਜਦ ਘਰ ਤੋਂ ਆਏ ਘਰੋਂ ਲੱਡੂ ਬਣਾ ਕੇ ਲਿਆਏ। ਲੱਡੂ ਦੇਖ ਕੇ ਪੁਲਸੀਆ ਹੱਸੇ, ਨਾਲ ਦੇ ਨੂੰ ਕੁਝ ਕੰਨ ਵਿੱਚ ਦੱਸੇ। ਅਮਲੀ ਕਹਿੰਦੇ ਗੜਬੜ ਲੱਗੇ, ਖਾ ਨਾ ਜਾਣ ਕਿਤੇ ਸਾਡੇ ਲੱਡੂ। ਪੁਲਸੀਆ ਕਹਿੰਦਾ ਸੁਣੋ ਭਰਾਵੋ, ਦਾਲ ਨਾਲ ਤੁਸੀਂ ਰੋਟੀ ਖਾਓ, ਲੱਡੂ ਤੁਹਾਡੇ ਅਸੀਂ ਆ ਖਾਣੇ, ਚਾਰ ਚਾਰ ਸਾਡੇ ਹਿੱਸੇ ਆਉਣੇ। ਖਾ ਕੇ ਲੱਡੂ ਬੋਲਦੇ ਹਿੰਦੀ, ਅਰੇ ਯਾਰ ਮੇਰੀ ਰਬਲ ਨਹੀਂ ਦਿੰਦੀ। ਅਮਲੀ ਕਹਿੰਦੇ ਕੱਢੋ ਬਾਹਰ, ਇੱਕ ਦੂਜੇ ਨਾਲ ਕਰੋ ਵਿਚਾਰ। ਹਵਾਲਾਤ ਵਿੱਚ ਅਸੀਂ ਕੀ ਕਰਨਾ, ਬਾਹਰ ਬਾਹਰ ਸਭ ਲੈਂਦੇ ਧਰਨਾ। ਇੱਕ ਦੂਜੇ ਦੇ ਪਰਦੇ ਖੋਲੋ, ਹਵਾਲਾਤ ਦਾ ਤਾਲਾ ਖੋਲੋ। ਸਵੇਰੇ ਆਊ ਥਾਣੇਦਾਰ ਪਤੰਦਰ, ਤੋਂ ਫੇਰ ਤੁਸੀਂ ਸਾਨੂੰ ਕਰ ਦਿਓ ਅੰਦਰ। ਸਕੀਮ ਬਣਾ ਕੇ ਪਹਿਰੇਦਾਰ ਕੱਢ ਲਏ ਅਮਲੀ ਚਾਰੇ ਬਾਹਰ। ਟਾਈਮ ਹੋ ਗਿਆ, ਚੜ ਗਈ ਕੂਕੀ, ਲੱਡੂਆਂ ਵਿੱਚ ਸੀ ਭੰਗ ਤੇ ਭੁੱਕੀ। ਸੌਂ ਗਏ ਪੁਲਸੀਏ ਪਹਿਰੇਦਾਰ, ਅਮਲੀ ਬਹਿ ਕੇ ਕਰਨ ਵਿਚਾਰ, ਬਈ ਛੇਤੀ ਇਹਨਾਂ ਦੀਆਂ ਵਰਦੀਆਂ ਲਾਹ ਲਓ, ਲਾਹ ਕੇ ਵਰਦੀਆਂ ਆਪਣੇ ਪਾ ਲਓ। ਖੜੀਏ ਜਾ ਕੇ ਸੜਕ ਵਿਚਕਾਰ, ਝਾੜੀਏ ਕੋਈ ਮੋਟਰ ਕਾਰ। ਵਰਦੀਆਂ ਪਾ ਕੇ ਸੜਕ ਤੇ ਆ ਕੇ ਖੜ ਗਏ ਰੋਡ ਤੇ ਨਾਕਾ ਲਾ ਕੇ। ਇੰਨੇ ਨੂੰ ਆ ਗਈ ਮੋਟਰ ਕਾਰ, ਬਾਊ ਜੀ ਛੇਤੀ ਆ ਜਾਓ ਬਾਹਰ। ਬਾਊ ਭੱਜ ਕੇ ਬਾਹਰ ਸੀ ਆਇਆ, ਹਫੜਿਆ ਫਿਰੇ ਬਾਊ ਘਬਰਾਇਆ। ਉਹ ਜੇਕਰ ਜਾਣਦਾ ਕਰਨਾ ਹੀਲਾ, ਸੌ ਦਾ ਨੋਟ ਤੁਸੀਂ ਕਰ ਲਿਓ ਢੀਲਾ। ਸਕੂਟਰ ਟਰੱਕ ਟਰਾਲੀ ਘੇੜੀ, ਰਿਕਸ਼ਾ ਸਾਈਕਲ ਛੱਡੀ ਨਾ ਰੇੜੀ। ਦੁੱਖ ਦੁੱਖ ਕਰਦਾ ਬੁਲਟ ਸੀ ਆਇਆ, ਅਮਲੀਆਂ ਦਾ ਜਿਵੇਂ ਦਿਲ ਘਬਰਾਇਆ। ਭੱਜੋ ਸਾਲੇ ਹੋ ਜੋ ਫਰਾਰੇ ਦਾ ਆ ਗਿਆ ਥਾਣੇਦਾਰ। ਥਾਣੇਦਾਰ ਜਦੋਂ ਥਾਣੇ ਆਇਆ, ਦੇਖ ਕੇ ਉਹਦਾ ਦਿਲ ਘਬਰਾਇਆ। ਪੁਲਸੀਏ ਪਏ ਸੀ ਨੰਗ ਤਨੰਗੇ, ਰਾਤ ਕੀ ਕਰਦੇ ਰਹੇ ਨੇ ਪੰਗੇ ਹੋਏ? ਉੱਠੋ ਕਹਿੰਦੇ ਉੱਠੋ ਟੇਢੇ, ਰਾਤ ਕੀ ਲੁਕਣ ਮੀਚੀ ਖੇਡੇ, ਕਿੱਥੇ ਤੁਹਾਡੀਆਂ ਵਰਦੀਆਂ ਕੱਪੜੇ? ਪੁਲਸੀਏ ਉੱਠੇ ਅਫੜੇ ਅਫੜੇ, ਅਸੀਂ ਤਾਂ ਲੁੱਟੇ ਗਏ ਸਰਕਾਰ। ਅਮਲੀ ਚਾਰੇ ਹੋ ਗਏ ਫਰਾਰ, ਸਾਨੂੰ ਨਸ਼ੇ ਦੇ ਲੱਡੂ ਖਵਾ ਕੇ ਸਾਡੀਆਂ ਵਰਦੀਆਂ ਲੈ ਗਏ ਲੁਹਾ ਕੇ, ਕਰ ਗਏ ਸਾਲੇ ਨਵੇਂ ਵਾਕਾ, ਅਮਲੀ ਮਾਰ ਗਏ ਪੁਲਿਸ ਤੇ ਡਾਕਾ। ਸੋ ਦੋਸਤੋ ਬੜੀ ਮਿਹਰਬਾਨੀ। ਇਹਦੇ ਨਾਲ ਹੀ ਇੱਕ ਛੋਟੀ ਜਿਹੀ ਵੰਨਗੀ ਹੋਰ ਪੇਸ਼ ਕਰਨ ਲੱਗਿਆ ਵੀ ਕਿਸੇ ਟਾਈਮ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਅੱਜ ਔਰਤ ਬੰਦੇ ਤੋਂ ਵੀ ਕਈ ਦਰਜੇ ਕਈ ਖੇਤਰਾਂ 'ਚ ਅੱਗੇ ਹੈ ਜੀ। ਸੋ ਕਿਸੇ ਸ਼ਾਇਰ ਨੇ ਤੁਕਬੰਦੀ ਕਿਵੇਂ ਕੀਤੀ? ਕਹਿੰਦਾ ਇੱਕ ਉੱਚੀ ਲੰਮੀ ਸੋਹਣੀ ਸੁਨੱਖੀ ਬਿੱਲੀਆਂ ਅੱਖਾਂ ਵਾਲੀ ਮੁਟਿਆਰ, ਜਿਸ ਦਾ ਹਮੇਸ਼ਾ ਆਪਣੇ ਘਰ ਵਾਲੇ ਨਾਲ ਝਗੜਾ ਰਹਿੰਦਾ ਹੈ, ਘਰ 'ਚ ਕਲੇਸ਼ ਰਹਿੰਦਾ ਹੈ, ਉਹਦਾ ਘਰ ਵਾਲਾ ਨਿੱਤ ਦੇ ਕਲੇਸ਼ ਤੋਂ ਦੁਖੀ ਹੋਇਆ ਇੱਕ ਦਿਨ ਵਿਚਾਰਾ ਘਰੋਂ ਹੀ ਨਿਕਲ ਜਾਂਦਾ ਹੈ। ਉਹ ਸੋਚਦੀ ਹੈ
ਚੰਗਾ ਹੋਇਆ ਮੈਂ ਘਰੋਂ ਲੱਥਾ, ਬਹੁਤਾ ਹੀ ਦੁਖੀ ਕਰਦਾ ਸੀ ਖੁੱਟਾ, ਪਰ ਆਪਣੇ ਆਪ ਨੂੰ
ਪਤੀਵਰਤਾ ਬਰਕਰਾਰ ਰੱਖਣ ਵਾਸਤੇ ਇੱਕ ਬੜੀ ਵਧੀਆ ਸਕੀਮ ਦਾ ਸਹਾਰਾ ਲੈਂਦੀ ਹੈ। ਧਿਆਨ ਦੇਣਾ ਕਿਸੇ ਸ਼ਾਇਰ ਨੇ ਤੁਕਬੰਦੀ ਕਿਵੇਂ ਕੀਤੀ। ਕਹਿੰਦਾ ਇੱਕ ਦਿਨ ਬੜਾ ਜ਼ਬਰਦਸਤ ਵਾਕਾ ਹੋ ਗਿਆ, ਇੱਕ ਮਨਚਲੀ ਮੁਟਿਆਰ ਦਾ ਟੁੱਟਿਆ ਜਿਹਾ ਘਰ ਵਾਲਾ ਖੋ ਗਿਆ। ਉਹ ਆਪਣੀ ਸਹੇਲੀ ਨੂੰ ਨਾਲ ਲੈ ਕੇ ਪੁਲਿਸ ਸਟੇਸ਼ਨ ਆਈ ਤੇ ਮੁਨਸ਼ੀ ਕੋਲ ਰਿਪੋਰਟ ਲਿਖਾਈ। ਰਿਪੋਰਟ ਕੀ ਲਿਖਾਉਂਦੀ ਹੈ?
ਮੁੰਸ਼ੀ ਜੀ, ਮੇਰਾ ਪਤੀ ਮਨਸੁਖ ਲਾਲ, ਜਿਸ ਦਾ ਰੰਗ ਗੋਰਾ ਏ, ਉੱਚਾ ਲੰਮਾ ਮੁੱਛ ਫੁੱਟ ਗੱਭਰੂ ਵੇਖਣ ਨੂੰ ਭੋਲਾ ਏ, ਚਾਲ ਚੱਲਣ ਇਸ ਤਰ੍ਹਾਂ ਜਿਵੇਂ ਕੋਈ ਨਾਇਬ ਏ। ਹਾਏ ਮੈਂ ਕੀ ਕਰਾਂ, ਹਫ਼ਤੇ ਤੋਂ ਗਾਇਬ ਏ। ਜਿਹੜਾ ਵੀ ਉਹਨੂੰ ਲੱਭ ਕੇ ਲਿਆਏਗਾ, ਮੇਰੇ ਵੱਲੋਂ ਮੂੰਹ ਮੰਗਿਆ ਇਨਾਮ ਪਾਏਗਾ।
ਲਓ ਜੀ, ਰਿਪੋਰਟ ਲਿਖਾਈ ਗਈ। ਉਹਦੇ ਨਾਲ ਦੀ ਸਹੇਲੀ ਬੜੀ ਹੈਰਾਨ ਹੈ, ਕਹਿੰਦੀ ਕਮਾਲ ਹੈ, ਇਹੋ ਜਿਹਾ ਬੰਦਾ ਇਹਦਾ ਹੈ ਨਹੀਂ ਸੀ। ਰਿਪੋਰਟ ਬੜੀ ਵਧਾ ਚੜਾ ਕੇ ਲਿਖਾ ਰਹੀ ਹੈ। ਖੈਰ ਉਸ ਟਾਈਮ ਬੋਲੀ ਨਹੀਂ, ਰਿਪੋਰਟ ਲਿਖਾਈ ਗਈ। ਹੁਣ ਦੋਵੇਂ ਜਣੀਆਂ ਗੱਲਾਂ ਬਾਤਾਂ ਕਰਦੀਆਂ ਵਾਪਸ ਘਰ ਨੂੰ ਪੈਦਲ ਹੀ ਤੁਰੀਆਂ ਆਉਂਦੀਆਂ ਨੇ। ਰਸਤੇ 'ਚ ਆਉਂਦਿਆਂ ਨੇ ਨਾਲ ਦੀ ਸਹੇਲੀ ਪੁੱਛਦੀ, ਕਹਿੰਦੀ,
ਨੀ ਭੈਣ ਸਕੁੰਤਲਾ, ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਤੂੰ ਥਾਣੇ ਗਲਤ ਰਿਪੋਰਟ ਕਿਉਂ ਲਿਖਾਈ? ਨੀ ਤੇਰਾ ਘਰ ਵਾਲਾ ਮੋਟਾ ਛੋਟਾ ਤੇ ਰੰਗ ਦਾ ਵੀ ਕਾਲਾ ਕੋਲਾ ਹੈ, ਦੇਖਣ ਨੂੰ ਜੋਕਰ ਜਿਹਾ ਲੱਗਦਾ, ਕੰਨਾਂ ਤੋਂ ਬੋਲਾ ਹੈ। ਇਸ ਤਰ੍ਹਾਂ ਰਿਪੋਰਟ ਲਿਖਾਣਾ ਤੇਰਾ ਬੇਕਾਰ ਜਾਏਗਾ, ਇਸ ਹੁਲੀਏ ਦਾ ਪਤੀ ਵਾਪਸ ਥੋੜਾ ਆਏਗਾ।
ਪਹਿਲੀ ਉਹਨੂੰ ਜਵਾਬ ਦਿੰਦੀ, ਕਹਿੰਦੀ,
ਨੀ।